ਹਾਂ, ਪੂਰਾ ਵਧੀਆ ਸੀਗਾ।
ਹੈਂ, ਪੂਰਾ ਵਧੀਆ। ਇਹ ਫੋਟੋ ਆਉਂਦੀ ਆ?
ਆਊਗੀ ਇੱਥੇ।
ਇੱਥੇ ਆਊ। ਇੱਥੇ ਆਉਂਦੀ ਆ, ਦੇਖ।
ਹਾਂ, ਆਉਂਦੀ ਆ, ਬਸ ਠੀਕ ਆ, ਹੁਣ ਵਧੀਆ।
ਹਾਂ,
ਬੁਲਾ ਲਾ।
ਦੇਖ ਲਾ।
ਹਾਂ ਵੀ ਬੁੜਿਆ, ਸਾਡੇ ਇਹ ਮੇਰੇ ਗਲ ਬਹੁਤ ਪੈਂਦਾ। ਹੁਣ ਇਹ ਗਲ ਇਉਂ ਪੈਂਦਾ, ਕਿਤੇ ਕਹਿੰਦਾ ਪੱਠੇ ਮੈਂ ਲਿਆਉਣਾ, ਕੁਤਰਦਾ ਮੈਂ ਆ, ਗੋਹਾ ਪਸ਼ੂਆਂ ਦਾ ਮੈਂ ਸੰਭਦਾ, ਸੱਬਰ ਕੱਤੇ ਨਾਲ ਕਿਤੇ ਕੁਛ ਕਰਦਾ। ਯਾਰ ਘਰ ਦਾ ਕੰਮ ਆ, ਫਿਰ ਹੋਰ ਕੌਣ ਕਰੂਗਾ?
ਨਹੀਂ।
ਹੈਂ?
ਹਾਂ।
ਤੇ ਪੈਂਦਾ ਜਦੋਂ ਮੈਂ ਕਿਤੇ ਬਾਹਰੋਂ ਆਉਣਾ ਤੇ ਮੇਰੇ ਗਲ ਪੈ ਜਾਂਦਾ। ਮੈਂ ਇਹਨੂੰ ਲੜਾਈ ਤੋਂ ਡਰਦਾ ਆ ਕੇ ਹਾਰ ਕੇ ਪਾਸੇ ਨਿਕਲ ਜਾਂਦਾ ਬਾਹਰ, ਤੇ ਇਹ ਮੈਨੂੰ ਕਹਿੰਦਾ ਤੂੰ ਵਿਹਲਾ ਹੀ ਫਿਰਦਾ। ਆ ਪੁੱਛ ਇਹਨੂੰ ਕੀ ਕਹਿੰਦਾ ਇਹ।
ਨਹੀਂ, ਐ ਨਾ ਕਰ ਬਈ ਜਰਨਿਆ।
ਇਹ ਰਹਿੰਦਾ ਸਾਰੀ ਦਿਹਾੜੀ ਵਿਹਲਾ, ਠੀਕ ਨੀ ਹੈਂ?
ਹਾਂ ਹਾਂ।
ਉੱਧਰ ਜਾ ਵੜਿਆ ਤਾਂ ਸਾਲਿਆਂ ਕੋਲ, ਕਿਤੇ ਕਿੱਧਰ ਕਿਤੇ ਕਿੱਧਰ, ਪੈਸੇ ਜੇਬ 'ਚ ਹੁੰਦੇ ਆ। ਕਿਤੇ ਉਹ ਠੰਡਾ ਪੀਆ ਵਾ। ਅਸੀਂ ਸਾਰੀ ਦਿਹਾੜੀ ਗੋਹੇ ਕੂੜੇ 'ਚ ਕਰਦੇ ਆ, ਗੋਹਾ ਕੂੜਾ ਕਰ, ਪੱਠੇ ਲਿਆਉਂਦੇ ਆ, ਕੁਤਰਦੇ ਆ, ਫਿਰ ਪਾ ਪਸ਼ੂ ਨੂੰ ਪਾਉਂਦੇ ਆ। ਇਹਨੂੰ ਪਸ਼ੂ ਪਸ਼ੂ ਦਾ ਫਿਕਰ ਆ?
ਨਹੀਂ। ਨਹੀਂ, ਪਸ਼ੂਆਂ ਦਾ ਫਿਕਰ, ਉਹਨੂੰ ਬਾਹਰਲਾ ਹੀ ਫਿਕਰ ਹੈ।
ਉਹ ਬਾਹਰਲਾ ਫਿਕਰ,
ਕਿਸੇ ਤੋਂ ਲੈਣੇ ਦੇਣੇ ਆ ਕਿਸੇ ਨੂੰ।
ਉਹ ਲੈਣੇ ਸਾਡੇ ਕੋਲ ਤਾਂ ਪੰਜੀ ਨਹੀਂ।
ਹੁਣ ਸ਼ਹਿਰ ਵੀ ਯਾਰ ਮੈਂ ਜਾਂਦਾ, ਜੇ ਕਿਸੇ ਦੇ ਭੋਗ ਤੇ ਜਾਣਾ ਤਾਂ ਵੀ ਮੈਂ ਜਾਂਦਾ।
ਇਹ ਠੰਡੇ ਪੀ
ਹੈਂ? ਇਹਦਾ ਜੇ ਇਹਦਾ ਇਕੱਲੇ ਪੱਠੇ ਯਾਰ, ਪੱਠੇ ਪਾ ਕੇ ਸਾਰੀ ਦਿਹਾੜੀ ਇਹ ਵਿਹਲਾ ਰਹਿੰਦਾ।
ਹਾਂ।
ਠੇਕੇ ਤੇ ਮੈਂ ਤੈਨੂੰ ਕਹੀ ਯਾਰ ਠੇਕੇ ਤੇ ਨਾ ਉਹ ਤਾਂ ਅਧੀਆ ਲੈਂਦਾ, ਪਤਾ ਨਹੀਂ ਕਿੰਨੀ ਕੁ ਲੈਂਦਾ, ਮੈਨੂੰ ਤਾਂ ਇਹ ਨਹੀਂ ਪਤਾ ਗਾ। ਪੈਸੇ ਅੱਠਵੇਂ ਸੱਤਵੇਂ ਦੇ ਪੈਸੇ ਮੰਗਦਾ, ਦੇਈਂ ਪੰਜ ਸੌ ਰੁਪਈਆ, ਗਿਆਨੀ ਦੇਈਂ ਪੰਜ ਸੌ ਰੁਪਈਆ। ਹੁਣ ਇਹਨੂੰ ਪੈਸੇ ਪੁੱਛ ਨੂੰ ਦਿੱਤੇ ਨਹੀਂ ਕਿਤੇ ਯਾਰ, ਫਿਰ ਐਂ ਕਾਹਤੋਂ ਗੱਲ ਪੈ? ਜੇ ਪੱਠੇ ਲਿਆਉਂਦਾ, ਪਸ਼ੂਆਂ ਨੂੰ ਪਾਉਂਦਾ, ਵੀ ਕੰਮ ਵੀ ਆਪਣਾ ਸਾਂਝਾ ਤਾਂ ਹੀ ਚੱਲੀ ਜਾਂਦਾ ਯਾਰ।
ਸ਼ਹਿ ਨਹੀਂ, ਕੰਮ ਤਾਂ ਉਹ ਕੰਮ ਤਾਂ ਸਾਂਝਾ ਹੈਗਾ ਹੀ ਆ।
ਬਣੀ ਜਾਂਦਾ ਤੁਹਾਡਾ ਕੁਛ।
ਸ਼ਹਿਰ ਜਾਂਦਾ ਠੰਡੇ ਪੀਣ, ਪਰ ਕੰਮ ਹੈਗਾ ਪਰ ਨਹੀਂ, ਸਾਨੂੰ ਕੀ ਪਤਾ।
ਨਹੀਂ।
ਚੱਲਿਆ ਵੀ ਮੈਂ ਚਾਹ ਸ਼ਹਿਰ ਜਾਂਦਾ, ਮੈਂ ਹਿਸਾਬ ਕਰ, ਸਾਨੂੰ ਤਾਂ ਸਮਝ ਨਹੀਂ ਲੱਗਦੀ।
ਨਹੀਂ ਯਾਰ ਆਹ
ਸਾਰੀ ਦਿਹਾੜੀ ਪੱਠੇ ਪਾਉਂਦੇ ਆ, ਗੋਹਾ ਕੂੜਾ ਕਰਦੇ ਆ, ਗੋਹਾ ਚੱਕ ਕੇ ਰੇਹੜੀ 'ਤੇ ਸੁੱਟਦੇ ਆ। ਬਹੁਤ ਔਖਾ ਕੰਮ ਆ, ਰੇਹੜੀ ਦਾ ਭਰ ਕੇ ਲਿਆਉਣਾ ਪੱਠਿਆਂ ਨੂੰ। ਪਸ਼ੂ ਭਾਵੇਂ ਥਾ ਆ ਸੱਤ ਅੱਠ ਮੱਝਾਂ।
ਚੱਲ ਚੱਲ ਇਉਂ ਕਰ ਲੈ ਵੇ, ਲੈ ਇਹ ਗੱਲ ਨਾ ਬਾਪੂ ਇਹਨੂੰ ਇਉਂ ਕਹਿ ਬਈ ਦੂਜਾ ਬਈ ਮੈਂ ਅੱਜ ਤੋਂ ਮੈਂ ਕਰਿਆ ਕਰੂੰਗਾ। ਚੱਲ ਇਹ ਆ ਜੇ, ਚੱਲ ਸ਼ਹਿਰ ਇਹ ਜਾਇਆ ਕਰੇ, ਕਿਸੇ ਦੇ ਲਾਹ ਮੰਦਰ ਜਾਣਾ ਉੱਥੇ ਜਾਇਆ ਕਰੇ, ਮਕਾਨ ਵੀ ਜਾਣਾ ਮੈਂ ਜਾਣਾ, ਭੋਗ ਤੇ ਜਾਣਾ ਤਾਂ ਵੀ ਮੈਂ ਜਾਣਾ, ਤੇ ਹੋਰ ਕਿਤੇ ਮਰਗ ਤੇ ਹੋਇਆ ਤਾਂ ਵੀ ਮੈਂ ਜਾਣਾ, ਹਾਬੀ ਨਬੀ ਤੇ ਤਾਂ ਵੀ ਮੈਂ ਜਾਣਾ। ਜੇ ਪਿੰਡ 'ਚ ਕੋਈ ਸਾਂਝੇ ਕੰਮ ਤੇ ਕਹਿੰਦਾ ਜਾ ਵੱਡਿਆ ਤੂੰ ਜਾ ਵੜਾ, ਹੈਂ, ਤੇ ਉਧਰ ਵੀ ਨਹੀਂ ਜਾਣਾ ਤੇ ਇੱਧਰ ਵੀ ਰੌਲਾ ਪੂਰਾ ਪਾਉਣਾ। ਯਾਰ ਇਹ ਕੋਈ ਗੱਲ ਥੋੜ੍ਹਾ ਯਾਰ, ਜੇ ਤੂੰ ਪੱਠੇ ਲਾਉਣੇ ਹੁਣ ਤੈਨੂੰ ਢਾਉਣਾ ਮੈਂ ਯਾਰ ਘਰੇ ਭੈਣਾ ਵੜ ਵੜਨ ਨਹੀਂ ਦਿੰਦਾ, ਸਹੁੰ ਲੱਗੇ ਤੋਂ ਘਰੇ ਵੜਦਾ ਮੈਂ। ਤੇ ਬਸ ਇਹਦੇ ਕੋਲ ਇੱਕੋ ਹੀ ਗੱਲ ਦਾ ਆ ਗਿਆ, ਆ ਗਿਆ ਵਿਹਲਾ ਫਿਰਦਾ, ਆ ਗਿਆ ਵਿਹਲਾ ਫਿਰਦਾ।
ਦੇਖ ਲਾ, ਦੇਖਿਆ ਦੇਖਿਆ।
ਲੈ
ਤੂੰ ਕਹਿੰਦਾ ਹੋਏਗਾ ਨਾ।
ਓਏ ਆਪਾਂ ਤਾਂ ਵੱਡਾ ਭਾਈ ਕਰਕੇ ਬੋਲਦੇ ਨਹੀਂ। ਇਹ ਚੱਲ ਤੁਰਿਆ ਗਿਆ ਜਾਂਦਾ ਕੰਮ ਕਰਦਾ ਤੇ ਇਹ ਬੋਲਦਾ ਰਹਿੰਦਾ।
ਹਾਂ।
ਪੱਠੇ ਨਹੀਂ ਨਾ, ਮੈਂ ਪੱਠੇ ਤੇ ਕੋਲ ਸਵੇਰੇ ਜਾਣਾ ਹੈਂ ਸੱਤ ਵਜੇ, ਰੇਹੜੀ ਲਿਆਉਣੀ ਭਰ ਕੇ
ਨਾ ਬੋਲ।
ਹਾਂ।
ਹੈਂ, ਲਿਆ ਕੇ ਕੁੱਟਣਾ।
ਚੱਲ ਹੁਣ ਮੇਰਾ ਤਾਂ ਅੰਮ੍ਰਿਤ ਛਕਿਆ ਤੇ ਮੈਂ ਇਹਨੂੰ ਆਪ ਵੜ ਦੇਣਾ, ਪੁੱਛ ਲਾ, ਮੈਂ ਇਹਨੂੰ ਪੰਜ ਸੱਤ ਸੌ ਰੁਪਈਆ ਕਿਤੇ ਨਾ ਕਿਤੇ ਦੇ ਲੈ ਫੜ, ਚੋਲ ਮੋਲ ਜਾ ਕਰਿਆ ਜਾਂ ਅੱਡੇ ਉੱਡੇ ਤੇ ਠੇਕੇ ਤੇ ਜਾ ਜੂਗਾ ਤਾਂ ਆਪ। ਚਲੋ ਕੰਮ ਬਹੁਤ ਕਰਦਾ, ਕੰਮ ਦੀ ਨਹੀਂ ਗੱਲ ਕਰਦੇ, ਕੰਮ ਬਥੇਰਾ ਕਰਦਾ ਤੇ ਪੈਸੇ ਵੀ ਦੇ ਦਿੰਦੇ ਆ।
ਨਹੀਂ ਦਿੰਦਾ ਤਾਂ ਹੈਗਾ ਇਹ, ਪਰ ਪੈਸੇ ਦੀ ਨਹੀਂ ਗੱਲ, ਤੇ ਪੈਸੇ ਤਾਂ ਦਿੰਦਾ, ਗੱਲ ਤਾਂ ਐਂ ਕਰਨ ਲੱਗ ਜਾਂਦਾ ਵੀ ਤੂੰ ਵਿਹਲਾ ਵੀ ਪੱਠੇ ਪੱਠੇ ਵੀ ਲਿਆਉਂਦੇ ਆ ਸਾਰਾ, ਅੱਠ ਮੱਝਾਂ ਭੈਂਸਾਂ ਪਾਉਣੀਆਂ ਕਰਨਾ, ਮਾਲ ਨੂੰ ਪਾਣੀ ਪਿਆਉਣਾ, ਨਹਾਉਣੀਆਂ, ਬਾਹਰ ਅੰਦਰ ਵੀ ਕਰਨਾ, ਫਿਰ ਹੱਥ ਨੂੰ ਫੇਰ ਹੋ ਜਾਣਾ।
ਇਹ ਤਾਂ ਯਾਰ ਜਦੋਂ ਲੜਦਾ ਮੇਰੇ ਨਾਲ ਉਦੋਂ ਹੀ ਮੈਨੂੰ ਕਹਿਣਾ ਪੈਂਦਾ, ਉਹ ਆਪਾਂ ਥੋੜ੍ਹਾ ਇਹਨੂੰ ਕਹਿੰਦੇ ਆ ਵੀ ਐ ਤੂੰ ਐਂ ਕਰਦਾ।
ਇਹ ਫਿਰ
ਇਹ ਤਾਂ ਜਦੋਂ ਲੜ ਆ ਕੇ, ਜਦੋਂ ਮੈਂ ਬਾਹਰੋਂ ਆਉਣਾ, ਆਉਂਦਿਆਂ ਨੂੰ ਮੇਰੇ ਘਰ ਵਾਲੀ ਕੋਲੇ ਲੱਗ ਜਾਂਦਾ, ਕੱਲ੍ਹ ਆ ਵਿਹਲਾ ਫਿਰਦਾ ਆ ਗਿਆ ਫਲਾ, ਉਹਨੂੰ ਮੇਰੇ ਨਾਲ ਲੜਾ ਦਿੰਦਾ। ਲੈ ਦੱਸ, ਉਹ ਕਹਿੰਦੀ ਆ, ਕਿੱਧਰੋਂ ਆਇਆ ਤੂੰ, ਸਾਰੀ ਦਿਹਾੜੀ ਦਾ ਫਿਰਦਾ।
ਉਹ
ਹੁਣ ਕਈ ਵਾਰ ਮੈਂ ਹੁਣ ਮੈਂ ਕਹਿੰਦਾ ਵੀ ਚੱਲ ਇੱਧਰ ਆਇਆ ਯਾਰ ਉੱਥੇ ਵੀ ਜਾਇਆ ਵਾਂ, ਇੱਧਰ ਆਇਆ ਯਾਰ ਉੱਥੇ ਵੀ ਜਾਇਆ ਵਾਂ, ਮੇਰਾ ਇਉਂ ਹੁੰਦਾ ਕੰਮ। ਆ ਕੇ ਜਦੋਂ ਮੈਂ ਆਥਣੇ ਆ ਜਾਣਾ, ਕਹੂਗਾ ਲੈ ਸਾਰੀ ਦਿਹਾੜੀ ਦਾ ਫਿਰਦਾ ਆ ਗਿਆ।
ਨਹੀਂ ਕੰਮ ਤਾਂ ਕਰਦਾ, ਇਹ ਜਾਣਾ ਪੈਂਦਾ ਮਾਲਕ ਤੇ ਵੀ ਜਾਣਾ ਪੈਂਦਾ।
ਇਹ ਨਹੀਂ ਪਤਾ ਕਿੰਨੇ ਕੰਮ।
ਚਾਰ ਵਜੇ ਆਇਆ ਤਾਂ ਨਹੀਂ ਅਸੀਂ ਕਹਿੰਦੇ ਵੀ ਨਹੀਂ ਜਾਣਾ, ਇਹੀ ਜਾਂਦਾ, ਮੈਂ ਤਾਂ ਜਾਂਦਾ ਹੀ ਨਹੀਂ।
ਹਾਂ। ਹੂੰ।
ਹੈਂ, ਇਹੀ ਜਾਵੇ ਬਾਹਰ ਅੰਦਰ ਸਾਰਾ ਹਿਸਾਬ ਕਿਤਾਬ ਇਹਦੇ ਕੋਲ ਆ। ਮੈਂ ਤਾਂ ਕਿਤੇ ਪੁੱਛਿਆ ਵੀ ਇਹਨੇ ਵੀ ਜ਼ਿਆਦਾ ਹਿਸਾਬ ਕਿਤਾਬ ਜਾਂ ਹੋਰ ਕਿ ਮਾਰਕੀਟ ਤੇ ਵੀ ਇਹਨੇ ਜਾਣਾ, ਲੋਕਾਂ ਦੇ ਨਾਲ ਵੀ ਜਾਣਾ, ਜ਼ਿੰਮੇਵਾਰੀ ਇਹਦੀ ਆ ਵੱਡੇ ਦੀ।
ਓਏ ਔਖਾ ਬਹੁਤ ਪੈਂਦਾ ਜਦੋਂ
ਹੈਂ,
ਹੁਣ ਆਪਾਂ ਅੱਜ ਬੁੜਿਆ ਆਪਾਂ ਇਕੱਠੇ ਆ, ਵੇਖ ਦੋ
ਆੜਤੀਆਂ ਦੇ ਕੋਲੇ ਜਾਣਾ ਪੈਂਦਾ।
ਹਾਂ,
ਤਾਂ ਟਰੈਕਟਰ ਲਿਆਂਦੇ ਆਪਾਂ ਹੈਂ, ਦੋ ਇਹਦੇ ਇਹਦਾ ਮੋਟਰਸਾਈਕਲ ਇਹਦੇ ਕੋਲ ਲੱਗ ਆ, ਮੇਰਾ ਮੋਟਰਸਾਈਕਲ ਮੇਰੇ ਕੋਲੇ ਲੱਗ ਆ।
ਹਾਂ। ਹੂੰ।
ਇਹਦੇ ਪਰਿਵਾਰ ਨੂੰ ਪੁੱਛ ਲੈ, ਜਦੋਂ ਕਿ ਜਵਾਕਾਂ ਜੁਕਾਂ ਦੀ ਫੀਸ ਮੰਗਦਾ, ਇਹਨੂੰ ਪਹਿਲਾਂ ਦੇਈਦੀ ਆ ਵੀ ਇਹ ਚੱਕ। ਜੇ ਕੰਮ ਕਰਦਾ ਤਾਂ ਹੀ ਇਹਨੂੰ ਪਹਿਲਾਂ ਦੇਈਦੀ ਆ।
ਐਂ ਦਿੰਦਾ, ਐਂ ਤਾਂ ਨਹੀਂ ਕਹਿੰਦਾ ਨਹੀਂ ਦਿੰਦਾ,
ਤੇ
ਹਾਂ।
ਗੱਲ ਤਾਂ ਐਂ ਹੀ ਕਰਨ ਲੱਗ ਜਾਂਦਾ ਤੇ ਤੂੰ ਕੀ ਕਰਦਾ, ਲੈ, ਸਾਰੀ ਦਿਹਾੜੀ ਕਰੀਦਾ ਕੰਮ ਹਾਲੇ ਵੀ। ਦੱਸ,
ਓਏ ਐ ਨਾ ਕਰ ਤੂੰ।
ਤੂੰ ਮੈਨੂੰ ਬੁੜਿਆ ਕਹੀ ਜਾਂਦਾ।
ਐ ਨਾ ਕਰ, ਇਹ ਬਹੁਤ ਜ਼ਿੰਮੇਵਾਰੀ ਆ।
ਨਹੀਂ ਨਹੀਂ ਯਾਰ, ਨਹੀਂ ਤੂੰ ਮੈਂ
ਆੜਤੀਆਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਉੱਥੇ। ਤੂੰ ਤਾਂ ਇੱਕ ਦਿਨ ਜਾਵੇਂਗਾ ਕਿਹੜੇ ਦਿੰਦਾ ਨਹੀਂ ਪੈਸੇ, ਮੈਂ ਨਹੀਂ ਜਾਣਾਗਾ।
ਨਹੀਂ ਮੈਂ ਮੈਨੂੰ ਲੈਣ ਤੋਰੀ ਦੀ ਨੇ, ਇਹ ਮੁੱਢ ਤੋਂ ਇਹੀ ਆ, ਇਹਦੇ ਕੋਲ ਹੀ ਆ ਸਾਰਾ ਕੁਝ।
ਹਾਂ।
ਆਪਾਂ ਤਾਂ ਕਿਤੇ ਆਪ ਤੇ ਪੁੱਛਿਆ ਨਹੀਂ ਜਾ ਕੇ ਵੀ ਕਿੰਨੇ ਪੈਸੇ ਬਚਦੇ ਆ, ਕੀ ਬਚਤ ਆ, ਕੀ ਆਪਾਂ ਨਹੀਂ ਪੁੱਛਦੇ, ਆਪਾਂ ਤਾਂ ਆਪਦਾ ਕੰਮ ਤੱਕ ਮਤਲਬ ਆ।
ਹੂੰ। ਯਾਰ ਕੋਈ ਨਹੀਂ, ਜਵਾਕ ਜਵਾਕ ਪਲੀ ਜਾਂਦੇ
ਫੇਰ
ਹੁਣ ਇਹ ਮੇਰੇ ਬਾਅਦ ਪਿਆ ਵਾ, ਕਹਿੰਦਾ ਆਪਾਂ ਆਪਾਂ ਬਾਪੂ ਦਾ ਹਲੇ ਦੱਸਿਆ ਹੀ ਨਹੀਂ।
ਤੇਰੇ।
ਮੈਨੂੰ ਕਹਿੰਦਾ ਆਪਾਂ ਕਪੈਨ ਲਈਏ।
ਲੈ।
ਲੈ ਹੁਣ ਕਪੈਨ, ਮੈਂ ਕਿਹਾ ਵੀ ਤੂੰ ਇਉਂ ਕਰ ਵੀ ਫਿਰ ਹੁਣ ਆਪਾਂ ਪਸ਼ੂ ਅੱਧੇ ਕੁ ਵੇਚ ਦਿੰਨੇ ਆ ਤੇ ਮਾੜਾ ਜਿਹਾ ਕਪੈਨ ਵਾਲੇ ਪਾਸੇ ਹੋ ਜਾ।
ਹੂੰ।
ਠੀਕ ਆ ਕਿ ਨਹੀਂ ਗੱਲ? ਚੱਲ ਕਪੈਨ ਵੀ ਲੈ ਲੈਂਦੇ ਆ, ਕੋਈ ਗੱਲ ਨਹੀਂ। ਮਹਾਰਾਜ ਤਾਂ ਆਪਣੇ ਕੋਲ ਜਾਇਦਾਦ ਚੰਗੀ ਆ, ਸੋਹਣੀ ਆ, ਵਧੀਆ, ਦੋ ਟਰੈਕਟਰ ਆ, ਆਰਾਮ ਨਾਲ ਸੀਰੀ ਰੱਖਿਆ ਯਾਰ ਵਧੀਆ, ਨਾਲ ਤੋਂ ਸੀਰੀ ਦੇ ਨਾਲ ਤੋਂ ਪੱਠੇ ਦੱਥੇ ਲਿਆਉਣਾ, ਸਾਰੀ ਦਿਹਾੜੀ ਕੰਮ ਕਰਦਾ।
ਹਾਂ ਕਪੈ
ਉਹ ਨਹੀਂ ਗੱਲ, ਕੰਮ ਬਥੇਰਾ ਕਰਦਾ। ਹੁਣ ਦੁੱਧ ਬਹੁਤ ਪਾਉਂਦਾ, ਦੁੱਧ ਆਪਣੇ ਬਹੁਤ ਵਧੀਆ, ਘਰ ਦਾ ਸਾਰਾ ਖਰਚਾ ਦੁੱਧ ਨਾਲ ਹੀ ਚੱਲੀ ਜਾਂਦਾ ਆਪਣਾ।
ਦੁੱਧ ਘਰ ਦਾ ਯਾਰ ਸਾਡਾ, ਮਸ਼ੀਨ ਤਾਂ ਚਾਰ ਪੈਸੇ ਲਿਆਊਗੀ ਬਾਈ।
ਉਹ ਤਾਂ ਗੱਲ ਹੈਗੀ ਆ।
ਹੈਂ, ਸੰਦ ਤਾਂ ਬਣ ਜੂ ਨਾਲ ਤੁਰੇ ਫਿਰਦੇ ਆ।
ਸਲਾਹ ਨਾ ਕਰ ਲਓ ਕੰਮ ਕੋਈ ਵੀ ਆ।
ਸਲਾਹ ਹੀ ਆ ਜੀ, ਲੜਦਾ ਤਾਂ ਹੈ ਨਹੀਂ ਇੰਨਾ, ਇਹੀ ਬਾਹਲਾ ਕਰਨ ਲੱਗ ਜਾਣਾ, ਤੂੰ ਵਿਹਲਾ ਫਲਾਨਾ, ਇਹ ਮੈਨੂੰ ਕਹੀ ਜੋ, ਮੈਂ ਇਹਨੂੰ ਕਹੀ ਜਾਂਦਾ।
ਹਾਂ।
ਵਿਹਲਾ ਕੋਈ ਨਹੀਂ, ਇਹ ਵੀ ਆਪਦਾ ਕੰਮ ਤੇ ਤੁਰਿਆ ਫਿਰਦਾ।
ਰਜਾ ਬੰਦੀ ਨਾਲ। ਮਸ਼ੀਨ ਕਿਤੇ ਵੱਡੀ ਆ ਤੁਹਾਨੂੰ, ਇੰਨੀ ਜਾਇਦਾਦ ਆ ਤੁਹਾਡੇ ਕੋਲ।
ਆਪ ਨਹੀਂ ਮਸ਼ੀਨ ਮਸ਼ੀਨ ਤਾਂ ਲੈ- ਇਹਨੂੰ ਤਾਂ ਹੀ ਆਖਿਆ ਮਸ਼ੀਨ ਲੈ ਲਈਏ ਆਪਾਂ।
ਜੇ ਅੱਡੋ ਅੱਡੀ ਹੋ ਗਏ, ਤੁਹਾਨੂੰ ਪੰਡ ਨਹੀਂ ਚੁਕਾਉਣੀ ਕਿਸੇ ਨੇ,
ਨਹੀਂ।
ਹਾਂ, ਇਹ ਇਹ ਵੀ ਗੱਲ ਸੁਣ ਲਾ।
ਟਿੱਕੀ ਚੱਲਿਆ ਕਰੋਗੇ।
ਹਾਂ, ਗੱਲ ਬਾਪੂ ਦੀ ਹੁਣ ਸੁਣ ਲਾ ਟਕਾ ਕੇ, ਬੋਲਣ ਜਾਣਦਾ
ਪੰਡ ਨਹੀਂ ਚੁਕਾਉਣੀ ਕਿਤੇ। ਕਹਿੰਦਾ ਉਦੋਂ ਆਪਾਂ ਨੂੰ ਐਂ ਕਹਿੰਦੇ ਸੀਗੇ। ਹਾਂ
ਵੱਡਾ ਆ ਗਿਆ। ਪਰ ਗਾ ਯਾਰ ਹਰਖ ਬਹੁਤ ਆਉਂਦਾ ਜਦੋਂ ਇਹ ਉਂਗਲੀ ਲਾਉਂਦਾ ਆ ਕੇ ਯਾਰ, ਮੈਂ ਮੁੜ ਕੇ ਘਰ ਵਾਲੀ ਸਾਰੀ ਦਿਹਾੜੀ ਲੜੀ ਜਾਂਦੀ ਹੈ ਵੀ ਤੂੰ ਵਿਹਲਾ ਤੇ ਤਾਂ ਹੀ ਕਹਿੰਦਾ ਜੇ ਤੂੰ ਫਿਰਦਾ ਕਰਕੇ। ਮੈਂ ਕਿਹਾ ਹੁਣ ਕਮਲ ਕੇ ਤੂੰ ਵੀ ਸੁਣ ਲਾ ਵੀ ਹੁਣ ਸਾਰਿਆਂ ਦੇ ਲੈਣ ਦੇਣ ਜੋ ਕਰਨਾ ਮੈਂ ਹੀ ਕਰਨਾ, ਕਿਸੇ ਦੇ ਜਾਣਾ ਆਉਣਾ। ਤੁਹਾਨੂੰ ਤਾਂ ਕਿਸੇ ਘਰ ਦੇ ਜੀ ਨੂੰ ਕੋਈ ਹੈ ਫਿਕਰ ਤੁਹਾਨੂੰ ਵੀ ਕਿੱਥੇ ਲਿਆਉਂਦਾ, ਕਿੱਥੋਂ ਦਿੰਦਾ, ਕੀ ਕਰਦਾ, ਕਿੰਨੀ ਆਪਣੀ ਆਮਦਨ ਆ। ਤੁਹਾਨੂੰ ਸਾਰਿਆਂ ਨੂੰ ਸਾਲ ਬਾਅਦ, ਛੇ ਮਹੀਨੇ ਬਾਅਦ ਸਮਝਾ ਦਈਦਾ ਵੀ ਇੰਨੇ ਦਾ ਆਪਣਾ ਭਾਈ ਝੋਨਾ ਹੋਇਆ, ਇੰਨੇ ਦੀ ਆਪਣੀ ਕਣਕ ਹੋਈ ਆ, ਇੰਨੇ ਆਪਣੇ ਤੁਹਾਡੇ ਆਹ ਪਸ਼ੂਆਂ ਦੇ ਵਿੱਚੋਂ ਦੁੱਧ ਦੇ ਹੋਏ ਆ, ਆਹ ਸਾਰਾ ਰਲਾ ਕੇ ਜਿਹੜਾ ਬਣਦਾ ਤੇ ਉਹ ਆਪਾਂ ਬੈਂਕ 'ਚ ਪਏ ਆ, ਜਿੱਦੇ ਅੱਡ ਅੱਡ ਹੋਵਾਂਗੇ ਅੱਧੋ ਦੀ ਕਰ ਲਾਂਗੇ।
ਹੂੰ,
ਜਿੰਨਾ ਚਿਰ ਆਪਣਾ ਰਾ- ਚੱਲਦਾ ਕੰਮ ਆਪਾਂ ਚਲਾਈ ਚੱਲੇ ਗਏ ਕਿ ਨਹੀਂ? ਮੈਂ ਤਾਂ ਇਹ ਗੱਲ ਕਹਿੰਦਾ ਵੀ ਕੰਮ ਆਪਾਂ ਚਲਾਈ ਚੱਲ ਗਏ, ਜੇ ਆਪਾਂ ਰੌਲਾ ਪਾਉਣ ਲੱਗ ਗਏ ਇਹ ਬੁੜੀਆਂ ਨੇ ਤਾਂ ਪਹਿਲਾਂ ਪਾ ਲੈਣਾ।
ਹਾਂ,
ਉਹਨਾਂ ਤਾਂ ਪਾਉਣੀਆਂ ਸੀ ਫਿਰ ਉਹਨਾਂ ਦਾ
ਹਾਂ
ਬਚ ਕੇ ਰਹੋ, ਬਚ ਕੇ, ਕੁਛ
ਪਾਉਣੀਆਂ।
ਹਾਂ
ਨਹੀਂ ਬਣਨਾਗਾ ਫਿਰ, ਜਵਾਕ ਨਹੀਂ ਪਾਲਣਗੇ।
ਹਾਂ, ਹੁਣ ਆਹ ਬਾ- ਬਾਪੂ ਆਪਣਾ ਘਰ ਦੀ ਰਾਖੀ ਆ, ਜਿੰਦਾ ਆ, ਜਦੋਂ ਮਰਜ਼ੀ ਇਹਨੂੰ ਜਦੋਂ ਮਰਜ਼ੀ ਇਹਨੂੰ ਆਪਾਂ ਘਰੇ ਬਿਠਾ ਦਈਏ, ਸਾਰੀ ਦਿਹਾੜੀ ਬੈਠਾ ਰਹਿੰਦਾ।
ਜਿੰਦਾ ਇਹਦਾ ਜਿੰਦਾ ਬੈਠਾ ਰਹੇ ਸਾਰੀ ਦਿਹਾੜੀ।
ਹਾਂ,
ਹੁਣ ਪੱਠੇ ਪੁੱਠੇ ਲੈਣ ਜਾਈਦਾ, ਪਤਾ ਨੀ ਘਰੇ ਆ, ਘਰੇ ਆ।
ਘਰ ਦੀ ਰੌਣਕ ਆ ਯਾਰ, ਘਰ ਦੀ ਰੌਣਕ ਆ ਬਜ਼ੁਰਗਾਂ ਦੀ। ਇਹੋ ਜਿਹੇ ਬਜ਼ੁਰਗ ਮਿਲਦੇ ਆ ਕਿਤੇ ਜ਼ਿੰਦਗੀ 'ਚ?
ਨਹੀਂ ਮੈਂ
ਨਹੀਂ ਮਿਲਣੇ। ਜਿਹੜੇ ਚਲੇ ਗਏ ਉਹ ਆਪਣੇ ਬਾਪੂ ਜਿਹੜੇ ਪਹਿਲੇ ਚਲੇ ਗਏ, ਮਿਲਣੇ ਨਹੀਂ ਉਹ।
ਉਹ ਮਿਲਣੇ ਕਿੱਥੇ?
ਹਾਂ, ਉਹਨਾਂ ਨੂੰ ਅੱਜ ਦੇਖਦੇ ਆਪਾਂ ਰੋਂਦੇ ਆ ਵੀ ਸਾਡੇ ਬਜ਼ੁਰਗ ਇਹੋ ਜਿਹੇ ਸੀ, ਆਏ ਸੀ।
ਸਹੀ ਗੱਲ।
ਤੇ ਹਜੇ ਵੀ ਆਪਾਂ ਤਾਂ ਇਹ ਕਹਿੰਦੇ ਬਜ਼ੁਰਗਾਂ ਨੂੰ ਸੰਭਾਲ ਲਓ।
ਹਾਂ,
ਹਾਂ, ਹਲੇ ਵੀ ਸੰਭਾਲ ਲਗੇ, ਹਲੇ ਵੀ ਸੰਭਾਲ ਲਗੇ, ਇਹਨਾਂ ਦੀ ਸੇਵਾ ਕਰੀਏ ਇਹਨਾਂ ਦਾ।
ਆਪਣਾ ਸੰਭਾਲਿਆ ਹੀ ਆ ਪੂਰਾ ਫੁੱਲ।
ਹਾਂ, ਅੱਗੇ ਪਿੱਛੇ ਰਹੀਏ, ਬਹਿ ਕੇ ਗੱਲਬਾਤ ਕਰੀਏ, ਪੁੱਛ ਕੇ ਦੱਸ ਕੇ। ਹੁਣ ਮੈਂ ਤਾਂ ਘੰਟਾ ਬਹਿਨਾ ਦੇ ਕੋਲੇ ਆ ਕੇ ਵੀ ਬਾਪੂ ਮੈਂ ਫਲਾਣੇ ਥਾਂ ਆਇਆ, ਮੈਂ ਫਲਾਣੇ ਥਾਂ ਆਇਆ, ਉੱਥੋਂ ਮੈਂ ਆਹ ਕਰਿਆ, ਉੱਥੇ ਮੈਂ ਆਹ ਕਰਿਆ ਆ, ਤੇ ਤੂੰ ਪਤਾ ਨਹੀਂ ਬਹਿਣਾ ਕਿ ਨਹੀਂ।
ਹਾਂ,
ਮੈਂ ਤਾਂ ਤੇਰਾ ਹਾਂ,
ਮੈਂ ਮੈਂ ਵੀ ਬਹਿਣਾ, ਮੈਂ ਵੀ ਬਹਿਣਾ ਇਹਦੇ ਕੋਲੇ ਤੇ ਉਹ ਵਿਹਲਾ ਹੁੰਦਾ ਕੁਛ।
ਨਾ ਤਾਂ ਇਹ ਦਾਰੂ ਪੀਂਦਾ, ਕੋਈ ਗਲਤ ਕੰਮ ਇਹ ਨਹੀਂ ਕਰਦਾਗਾ।
ਹਾਂ, ਨਹੀਂ।
ਤੂੰ ਤਾਂ ਕਿਤੇ ਨਾ ਕਿਤੇ ਪਊਆ ਲਾ ਹੀ ਲੈਣਾ।
ਹਾਂ, ਪਊਆ ਸਾਰੀ ਦਿਹਾੜੀ ਕੰਮ ਕਰੀਏ ਥੱਕ ਜਾਈਦਾ।
ਫਿਰ ਉਹ ਕਹਿੰਦਾ ਮੈਂ ਥੱਕਿਆ ਨਾ, ਤੁਸੀਂ ਥੱਕਣ ਵਾਲੀ ਗੱਲ ਹੀ ਨਾ ਕਰੋ। ਤੁਸੀਂ ਕਹੋ ਸਾਡਾ ਕੰਮ ਅਸੀਂ ਕਰਨਾ ਹੀ ਕਰਨਾ।
ਚੱਲ ਆਪਾਂ ਤੈਨੂੰ ਪੀਣ ਨੂੰ ਨਹੀਂ ਕਹਿੰਦੇ ਬਾਪੂ ਵੀ ਚੱਲ ਆ ਤੇ ਪੀ ਜਾਵੇ ਯਾਰ, ਸਾਨੂੰ ਕੀ, ਕੋਈ ਗੱਲ ਨਹੀਂ, ਪੀ ਜਾਵੇ।
ਆਪਾਂ ਕੰਮ ਕਰੀਦਾ।
ਪਰ ਜਾਣੀ ਆਹ ਬੋਲੇ ਨਾ ਨਾ ਯਾਰ, ਜਿਹੜਾ ਬੋਲਦਾ ਪੰਜੀ ਦਸੀ ਦਿਨੀ ਬੋਲਦਾ ਵੀ ਕਿਤੇ ਯਾਰ ਚੱਕਿਆ ਚਕਾਇਆ ਬੋਲਦਾ, ਤੇ ਉਂਗਲ ਪਤਾ ਨਹੀਂ ਕਿਹੜਾ ਲਾਉਂਦਾ।
ਚੱਕਿਆ ਜਾ
ਕੋਈ ਬੰਦਾ ਤੀਜਾ ਇਹਨੂੰ ਖੇਤ ਖੂਤ ਕੋਈ ਕਰਦਾ ਇਹਨੂੰ ਯਾਰ, ਇਹਦੇ ਉਂਗਲ ਲਾਉਂਦਾ।
ਨਹੀਂ ਨਹੀਂ,
ਉਹਦਾ ਇਉਂ ਆ ਵੀ ਇਹਨਾਂ ਦਾ ਇਕੱਠ ਖਿੱਲਰ ਜੇ, ਵੀ ਜੇ ਕਿਰਾ ਇਕੱਠ ਖਿੱਲਰ ਗਿਆ ਤੇ ਆਪਣਾ ਆਹ ਫਿਰ ਜਿਹੜੇ ਟਰੈਕਟਰ ਅੱਜ ਚੱਲਦੇ ਇਹ ਨਹੀਂ ਰਹਿਣੇ, ਤਾਂ ਵਿਕ ਜਾਣੇ ਆ।
ਕੱਟ
ਉਹ ਲੱਗਦਾ
ਨਾ ਦੋ ਤੇਰੇ ਕੋਲ ਰਹਿਣ, ਨਾ ਦੋ ਮੇਰੇ ਕੋਲੇ ਰਹਿਣ।
ਕੁਛ ਵੀ ਨਹੀਂ ਰਹਿਣਾ।
ਹਾਂ, ਅੱਜ ਤਾਂ ਆਪਾਂ ਬਹੁਤ ਮਾਲਕ ਦੀ ਕਿਰਪਾ, ਵਧੀਆ ਜਵਾਕ ਆਪਣੇ ਬਾਹਰ ਗਏ ਵੇ ਆ ਤੇ ਆਪਾਂ ਇੱਥੇ ਸੋਹਣਾ ਆਪਦਾ ਕੰਮ ਰੇੜੀ ਫਿਰਦੇ ਆ। ਬਜ਼ੁਰਗ ਬੈਠਾ ਘਰੇ ਚੌਵੀ ਘੰਟੇ ਆਪਦਾ ਆਰਾਮ ਨਾਲ, ਜਦੋਂ ਮਰਜ਼ੀ ਜਿੱਥੋਂ ਜਦੋਂ ਮਰਜ਼ੀ ਆ ਜਾਈਏ, ਘਰ ਤਾਂ ਆਪਣਾ ਖੁੱਲ੍ਹਾ ਨਾ।
ਉਹ ਮਰਜ਼ੀ ਘਰ ਖੁੱਲ੍ਹਾ।
ਹਾਂ, ਬੁੜੀਆਂ ਦੇ ਚੌਵੀ ਘੰਟੇ ਬਾਪੂ ਜੀ ਬਾਪੂ ਜੀ ਕਰਦੀਆਂ।
ਤੇ ਆਪਣੇ ਵਿੱਚ ਫਰਕ ਕੋਈ ਨਹੀਂ। ਆਪਾਂ ਤਾਂ ਇਹ ਕਹਿੰਦੇ ਵੀ ਆਦਾ ਸੋਹਣਾ ਨਿਭਾਈਏ, ਹੁਣ ਆਪਾਂ ਆਪਦਾ ਕੰਮ ਧੰਦਾ ਕਰੀ ਚੱਲ ਗਏ, ਚੱਲ ਇੰਨਾ ਵੀ ਨਾ ਲੜੀਏ ਬੋਲੇ ਕਿਸੇ ਦੀ ਚੱਕ ਚ ਨਾ ਆ ਯਾਰ। ਤੂੰ ਆ ਜਾਣਾ ਚੰਨਿਆ, ਫਿਰ ਵੀ ਕਿਸੇ ਨਾ ਕਿਸੇ ਦੀ ਚੱਕ ਚ ਆ ਕੇ ਬਾਹਰ ਤੈਨੂੰ ਕੋਈ ਉਂਗਲ ਤੇਰੇ ਲਾਉਂਦਾ ਵੀ ਆਪਦੇ ਆਪੇ ਵੱਡੇ ਨਾਲ ਲੜੂਗਾ।
ਉਂਗਲ ਤੇ ਆਪਾਂ ਕੀ ਚੜ੍ਹਨਾ
ਨਹੀਂ ਚੜਦਾ ਹੋਵੇਗਾ।
ਹਾਂ, ਬੰਦਾ ਕਈ ਵਾਰ ਬਾਈ ਤੀਜਾ, ਹਾਂ, ਤੀਜਾ ਬੰਦਾ ਕਹਿੰਦੇ ਵਾਰ ਕਈ ਵਾਰ ਐਂ ਲਾਉਂਦਾ, ਅਗਲਾ ਕਹਿੰਦਾ ਖਿੱਲਰ ਜੇ ਕੰਮ ਇਹਨਾਂ ਦਾ।
ਨਹੀਂ ਨਹੀਂ। ਆ ਅਗਲਾ ਤਾਂ ਕਹਿ ਦਿੰਦਾ ਬਈ ਇਹ ਇਕੱਠੇ ਕਿਉਂ ਆ, ਤੇਰਾ ਅੱਗ ਤੇ ਫੂਸ ਪਾ ਦੇ ਚਾ
ਆ ਹਾਂ ਵੀ ਕਿਰਾ ਅੱਗ ਤੇ ਫੂਸ ਪੈ ਜੇ ਆਪੇ ਧੁਖੀ ਜਾਊਗੀ।
ਆਪੇ ਤੂੰ ਵੀ ਆਪੇ ਲੜ।
ਹੁਣ ਮੈਂ ਤਾਂ ਹੀ ਬੋਲਿਆ ਜਦੋਂ ਮੈਨੂੰ ਪਤਾ ਲੱਗ ਗਿਆ, ਮੈਨੂੰ ਪਤਾ ਲੱਗ ਗਿਆ, ਮੈਂ ਇਹਨੂੰ ਤਾਂ ਹੀ ਨਹੀਂ ਕੁਛ ਕਿਹਾ ਵਾਲਾ। ਮੈਂ ਕਹਿੰਦਾ ਇਹਦੇ ਉਂਗਲੀ ਲਾਈ ਆ ਕਿਸੇ ਨੇ ਤੇ ਹੁਣ ਤਾਂ ਮੈਨੂੰ ਬੋਲਦਾ। ਦੋ ਤਿੰਨ ਦਿਨ ਹੋ ਗਏ ਯਾਰ, ਕਿਤੇ ਐਂ ਕਹਿੰਦਾ ਆ ਗਿਆ ਉਹ ਆ ਗਿਆ ਫਿਰਦਾ, ਕਿਤੇ ਘਰ ਨੂੰ ਕਹਿ ਜਾਂਦਾ ਉਹ ਫਿਰਦਾ ਲੈ ਸਾਰੀ ਦਿਹਾੜੀ ਦਾ ਫਿਰਦਾ ਆ ਫਿਰਦਾ ਐਵੇਂ।
ਲੈ
ਉਹ ਮੇਰੇ ਨਾਲ ਜਿੱਦਣ ਲੱਗ ਜਾਂਦੀ ਆ, ਕਿੱਥੋਂ ਆਇਆ ਤੂੰ, ਵੀ ਆਪਣਾ ਚੰਨਾ ਕਹਿੰਦਾ। ਮੈਂ ਕਿਹਾ ਉਹਦਾ ਉਹਨੂੰ ਕੋਈ ਨਾ ਕੋਈ ਬੰਦਾ ਰਾਹ 'ਚ ਉਹਨੂੰ ਲਾਉਂਦਾ ਉਹਦੇ ਉਂਗਲ ਵੀ ਆਪੇ ਖਿੱਲਰ ਇਹਨਾਂ ਦਾ ਕੰਮ ਆ। ਤੂੰ ਉਂਗਲ ਤੇ ਨਾ ਚੰਨਿਆ ਚੜਿਆ ਕਰ ਕਿਸੇ ਦੀ ਤੇ, ਤੇ ਤੂੰ ਚੁੱਪ ਕਰਕੇ ਆਰਾਮ ਨਾਲ ਆਪਣਾ ਕੰਮ ਕਰੀਏ, ਕੰਮ ਆਪਣਾ ਨੇ।
ਆਪਾਂ ਦਾ ਜਮੀ ਚੜ੍ਹਨ
ਹਾਂ, ਜਿੱਦੇ ਤੇਰਾ ਨਾਂ ਚਿੱਤ ਮੰਨਿਆ ਵੀ ਮੈਂ ਨਹੀਂ ਇਹ ਕੰਮ ਕਰਨਾ, ਤੂੰ ਮੈਨੂੰ ਦੱਸਦੀ ਆ, ਬਾਪੂ ਨੂੰ ਦੱਸਦੀ ਲੈ ਵੀ ਬਾਪੂ ਸਾਨੂੰ ਕਰਦੇ ਅੱਡ, ਤੇ ਤੂੰ ਆਪਦਾ ਤੇ ਮੈਂ ਆਪਦਾ। ਤੇ ਗੱਲ ਕਰਾਂ, ਆਪਾਂ ਲੜਨਾ ਨਹੀਂ, ਆਪਾਂ ਬੋਲਣਾ ਨਹੀਂ।
ਅੱਡ ਦਾ ਕਾਹਤੋਂ ਨਾ,
ਹਾਂ
ਤੁਹਾਡੇ ਚੁੱਲ੍ਹੇ ਦੋ ਬਣ ਗਏ, ਖਰਚਾ ਦੁੱਗਣਾ ਹੋ ਜੂ।
ਅੱਡ ਵਾਲੀ ਤਾਂ ਗੱਲ ਨਹੀਂ, ਉਹਦਾ ਖਰਚਾ ਹੈਗਾ ਹੀ।
ਹਾਂ, ਹੁਣ ਇੱਕ ਚੁੱਲ੍ਹਾ ਤਪਦਾ, ਇੱਕ ਥਾਂ ਦਾਲ ਧਰਦੇ ਆ, ਫਿਰ ਦੋ ਚੁੱਲ੍ਹਿਆਂ ਦਾਲ ਧਰਿਆ ਕਰੋਗੇ।
ਹੁਣ ਇਹ ਜਾਂਦਾ ਆਪਾਂ ਬੇਫਿਕਰੇ, ਆਪੇ ਜਾਂਦਾ ਲਿਆਉਂਦਾ ਕਰਦਾ, ਆਪਾਂ ਉਹਦੇ ਪੱਠੇ ਪਾਈਦੇ ਆ, ਪਸ਼ੂਆਂ ਨੂੰ ਪਾਈ, ਆਪਾਂ ਆਪਦੇ ਕੰਮ 'ਚ ਲੱਗੇ ਆਪਦੇ ਆ।
ਹਾਂ, ਜੇ ਤੂੰ ਜਿਹੜਾ ਤੈਨੂੰ ਉਂਗਲੀ ਲਾਉਂਦਾ ਇਹਨੂੰ ਦੱਸ
ਹਾਂ, ਤੂੰ ਮੈਨੂੰ
ਨਹੀਂ ਉਂਗਲੀ ਨਹੀਂ ਕੋਈ
ਬਈ ਮੈਨੂੰ ਉਂਗਲੀ ਲਾਉਂਦਾ, ਐਂ ਕਹਿੰਦਾ ਆਪੇ ਬੜਾਈ।
ਦੱਸ ਵੀ ਆ ਭਾਈ ਮੈਨੂੰ ਫਲਾਨਾ ਅੱਜ ਐਂ ਆਦਾ ਸੀ, ਫਿਰ ਆਪਾਂ ਉਹਨੂੰ ਪੁੱਛ ਗਏ ਹੈਂ ਵੀ ਸਾਡਾ ਘਰ ਖਰਾਬ ਕਰਨ ਨੂੰ ਫਿਰਦਾ ਤੂੰ ਯਾਰ, ਹੈਂ?
ਹਾਂ,
ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ ਗਾ ਕਮਲਿਆ। ਆਪਦਾ ਵੀ ਸੋਹਣਾ ਕੰਮ ਰਿੜਿਆ ਵਧੀਆ ਦਾ ਕੰਮ ਕਰ, ਆਪਦੇ ਘਰੇ ਰਹਿ ਯਾਰ। ਆਪਾਂ ਥੋੜਾ ਆਪਦੇ ਹੱਥੀਂ ਕੰਮ ਕਰਦੇ ਕਰਕੇ ਆਪਾਂ ਪਾਸ ਵੀ ਆ।
ਪਾਸ ਆਪਾਂ।
ਆਪਾਂ ਬਾਹਲਾ ਦਿਹਾੜੀਆਂ ਧੂੜੀਆਂ ਕਦੇ ਮੈਂ ਤਾਂ ਜਿੱਦੇ ਮੇਰਾ ਟਾਈਮ ਲੱਗਦਾ ਮੈਂ ਨਾਲ ਵੱਟਾਂ ਵੁੱਟਾਂ ਵੀ ਇਹਦੇ ਵਢਾ ਦਿੰਦਾ, ਪੁੱਛ ਲੈ ਇਹਨੂੰ।
ਲੈ
ਹਾਂ, ਪੱਠੇ ਦੀ ਵੀ ਮੈਂ ਪੱਠੇ ਦੱਥੇ ਮੈਂ ਕਰਾ ਦਿੰਦਾ, ਇਹੋ ਜਿਹੀ ਗੱਲ ਨਹੀਂ ਹੈ ਵੀ ਇਕੱਲਾ ਮੈਂ ਬਾਹਰ ਬੰਦਰ ਧੁਰਨ ਵਾਲਾ ਨਹੀਂ, ਮੈਂ ਖੇਤ ਵੀ ਕਰਾ ਦਿੰਦਾ।
ਇਹ ਕੰਮ ਤਾਂ ਨਾ ਕਰਾ ਦੂੰਗਾ, ਕੰਮ ਤਾਂ ਕਰਾ ਦੂੰਗਾ।
ਸਪਰੇਅ ਸਪਰੂ ਆਪ ਚੱਕ ਲਈਦਾ ਪੰਪ ਯਾਰ, ਚੱਲ ਤੇ ਆਪਾਂ ਨੂੰ ਕੀ ਹੋਇਆ।
ਨਹੀਂ ਕੰਮ ਤਾਂ ਕਰਦਾ, ਕੰਮ ਤਾਂ ਕਰਦਾ।
ਹਾਂ।
ਇਹ ਤੂੰ ਉਂਗਲੀ ਨਾ ਚੜ।
ਠੀਕ ਹੋਈ। ਹਾਂ ਨਹੀਂ।